ਭਾਰਤੀ ਨਿਆਂ ਸੰਹਿਤਾ 2023 ਦੇ ਵਿੱਚ ਸੋਧ ਤੋਂ ਬਾਅਦ ਹਿੱਟ ਐਂਡ ਰਨ ਕੇਸਾਂ ਦੇ ਵਿੱਚ ਦੋਸ਼ੀ ਡਰਾਈਵਰ ਤੇ 7 ਲੱਖ ਰੁਪਏ ਤੱਕ ਦਾ ਜੁਰਮਾਨਾ ਅਤੇ 10 ਸਾਲ ਤੱਕ ਦੀ ਕੈਦ ਦੀ ਸਜ਼ਾ ਕੀਤੀ ਗਈ ਹੈ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਕਰੀਬ 3600 ਪੈਟਰੋਲ ਪੰਪ ਨੇ, ਜਿੱਥੇ ਤੇਲ ਦੀ ਸਪਲਾਈ ਮੁੱਖ ਤੌਰ ਤੇ ਬਠਿੰਡਾ, ਜਲੰਧਰ ਅਤੇ ਸੰਗਰੂਰ ਤੋਂ ਟੈਂਕਰਾਂ ਰਾਹੀਂ ਕੀਤੀ ਜਾਂਦੀ ਹੈ ਅਤੇ ਇਸ ਕੰਮ ਦੇ ਲਈ ਟਰੱਕ, ਕੈਂਟਰ, ਪਿਕਅਪ ਅਤੇ ਹੋਰ ਕਈ ਤਰ੍ਹਾਂ ਦੇ ਵਾਹਨ ਜਿਹੜੇ ਆ ਵਰਤੇ ਜਾਂਦੇ ਨੇ, ਜਦੋਂ ਕਿ ਤੇਲ ਕੰਪਨੀਆਂ ਦੇ ਕੋਲ ਕਈ ਵਾਹਨ ਨੇ, ਪਰ ਹੜਤਾਲ ਦੇ ਕਾਰਨ ਤੇਲ ਕੰਪਨੀਆਂ ਦੀਆਂ ਗੱਡੀਆਂ ਵੀ ਤੇਲ ਨਹੀਂ ਲੈ ਕੇ ਜਾ ਸਕਦੀਆਂ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੈਟਰੋਲ ਪੰਪ ਤੇ ਪੈਟਰੋਲ ਖਤਮ ਹੋ ਚੁੱਕਿਆ ਹੈ ਤੇ ਇਸ ਦੇ ਨਾਲ ਪੰਪ ਮਾਲਕਾਂ ਨੇ ਪੰਪ ਬੰਦ ਕਰ ਦਿੱਤੇ। ਇੰਨਾ ਨਹੀਂ ਹੀ ਕਈ ਪੰਪਾਂ ਤੇ ਡੀਜ਼ਲ ਵੀ ਖਤਮ ਹੋਣ ਦੀ ਸੂਚਨਾ ਹੈ। ਰੂਪਨਗਰ ਦੇ ਵਿੱਚ ਪੈਟਰੋਲ ਪੰਪ ਤੇ ਦੇਰ ਸ਼ਾਮ ਨੂੰ ਪੈਟਰੋਲ ਤੇ ਡੀਜ਼ਲ ਪਵਾਉਣ ਦੇ ਲਈ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ।
ਜੰਮੂ ਤੋਂ ਆਏ ਆ ਤੇ ਅਸੀਂ ਚੰਡੀਗੜ੍ਹ ਜਾਣਾ ਹੈ।
ਹਾਂਜੀ।
ਤੇ ਆਪਣਾ ਡੀਜ਼ਲ ਤੇ ਕਿਤੇ ਮਿਲ ਨਹੀਂ ਰਿਹਾ, ਬੜੀ ਮੁਸ਼ਕਲ ਹੋ ਰਹੀ ਹੈ। ਤੇ ਗਵਰਨਮੈਂਟ ਨੂੰ ਚਾਹੀਦਾ ਕਿ ਆਪਣਾ ਜਿਹੜੇ ਰੂਲ ਲਏ ਆ ਉਹ ਵਾਪਸ ਲੈਣ, ਕਿਉਂਕਿ ਇਹ ਰੂਲ ਤੇ ਬਿਲਕੁਲ ਗਲਤ ਹੈ ਕਿ ਡਰਾਈਵਰ ਵਿਚਾਰਾ 10-15 ਹਜ਼ਾਰ ਤਨਖਾਹ ਲੈਣ ਦਾ ਬੰਦਾ, ਉਹ ਵਿਚਾਰਾ ਕਿੱਥੋਂ ਇੰਨਾ ਉਹ ਕਰੇਗਾ ਕਿ ਅਗਰ ਡਰਾਈਵਰ ਕੋਲ 5, 7, 10 ਲੱਖ ਰੁਪਇਆ ਹੈ ਤੇ ਉਹ ਵਿਚਾਰਾ ਕਿਸ ਤਰ੍ਹਾਂ ਜੁਰਮਾਨਾ ਭਰੇਗਾ ਜੀ? ਇੰਨਾ ਪੈਸਾ ਡਰਾਈਵਰ ਕੋਲ ਹੁੰਦਾ, ਡਰਾਈਵਰ ਆਪਣਾ ਹੀ ਕੰਮ ਕਿਉਂ ਨਾ ਕਰੇ? ਤੇ ਇਹ ਤੇ ਬਿਲਕੁਲ ਗਲਤ ਹੈ। ਜਿਸ ਹਿਸਾਬ ਦਾ ਗਵਰਨਮੈਂਟ ਨੇ ਰੂਲ ਕੱਢਿਆ, ਇਸ ਹਿਸਾਬ ਨਾਲ ਤੇ ਮਤਲਬ ਗੌਰਮੈਂਟ ਮਤਲਬ ਪੂਰਾ ਹੀ ਚੱਕਾ ਜਾਮ ਹੋ ਜਾਏਗਾ ਆਲ ਇੰਡੀਆ ਦਾ। ਮਤਲਬ ਬੜਾ ਮੁਸ਼ਕਿਲ ਹਰ ਚੀਜ਼ ਦਾ, ਕਿਉਂਕਿ ਦੇਖੋ ਇੱਕ ਟਰੱਕ ਡਰਾਈਵਰ ਹੈ, ਇੱਕ ਇਹਨਾਂ ਦੇ ਸਿਰ ਦੇ ਉੱਪਰ ਹੀ ਸਾਰਾ ਜਿਹੜਾ ਵੀ ਕੰਮ ਚੱਲਦਾ, ਸਾਰਾ ਇਹਨਾਂ ਦੇ ਸਿਰ ਦੇ ਉੱਪਰ ਹੀ ਚੱਲਦਾ। ਜਿਹੜਾ ਟਰਾਂਸਪੋਰਟੇਸ਼ਨ, ਆਣਾ, ਖਾਣਾ ਪੀਣਾ, ਸਾਰਾ ਸਭ ਬੰਦ ਹੋ ਜਾਏਗਾ ਇੱਦਾਂ ਦਾ, ਜਿੱਦਾਂ ਮਤਲਬ ਮਹਿੰਗਾਈ ਹੋ ਜਾਏਗੀ ਇੱਦਾਂ, ਮਤਲਬ ਹਰ ਬੰਦਾ ਬਲੈਕ ਕਰੇਗਾ। ਹੈ ਕਿ ਗਵਰਨਮੈਂਟ ਨੂੰ ਆਪਣਾ ਇਹ ਰੂਲ ਵਾਪਸ ਲੈਣੇ ਚਾਹੀਦੇ ਆ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ ਜੀ। ਹਾਂਜੀ ਹਾਂਜੀ।
ਤੁਸੀਂ ਹੁਣ ਜੰਮੂ ਤੋਂ ਆ ਰਹੇ ਹੋ?
ਹਾਂਜੀ।
ਕਿੰਨਾ ਕੁ ਮੁਸ਼ਕਿਲ ਆ, ਕਿਤੇ ਮਿਲਿਆ ਤੁਹਾਨੂੰ?
ਨਹੀਂ, ਐਕਚੁਅਲੀ ਫਿਲਹਾਲ ਤੇ ਜੰਮੂ ਵੀ ਮਤਲਬ ਆਹਿਸਤਾ ਆਹਿਸਤਾ ਕਰਕੇ ਤੇ ਹਰ ਪੰਪ ਡਰਾਈ ਹੋਏਗਾ ਨਾ। ਮਤਲਬ ਜਿਸ ਤਰ੍ਹਾਂ ਟੈਂਕਰਾਂ ਦੀ ਸਟ੍ਰਾਈਕ ਚੱਲਦੀ ਵੀ ਹੈ, ਉਸ ਹਿਸਾਬ ਨਾਲ ਤਾਂ ਸਾਰੇ ਪੰਪ ਡਰਾਈ ਹੋ ਜਾਣਗੇ ਤੇ ਇਸ ਤਰ੍ਹਾਂ ਦੇ ਸਾਰਾ ਕੰਮ ਕਾਰੋਬਾਰ ਸਭ ਦਾ, ਖਾਣਾ ਪੀਣਾ ਵੀ ਮੁਸ਼ਕਿਲ ਹੋ ਜਾਏਗਾ। ਮਤਲਬ ਗਵਰਨਮੈਂਟ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਹ ਕਾਨੂੰਨ ਵਾਪਸ ਲੈਣ ਤੇ ਅਗਲੇ ਸਭ ਦਾ ਕੰਮ ਚੱਲੇ। ਡਰਾਈਵਰ ਵਿਚਾਰਾ ਕੀ ਕਰੇਗਾ ਵਿਚਾਰਾ? ਨਹੀਂ, ਸਾਡੀ ਗੱਡੀ ਥੋੜ੍ਹਾ ਬਹੁਤਾ ਤਾਂ ਚਲੋ ਹੈ ਹੀ ਹੈ ਜਿਹੜਾ ਅਸੀਂ ਆਪਣੇ ਟਿਕਾਣੇ ਘਰ ਤੇ ਪਹੁੰਚ ਸਕੀਏ, ਤੇ ਬਾਕੀ ਫਿਰ ਦੇਖਾਂਗੇ, ਨਹੀਂ ਮਿਲੇਗਾ ਤੇ ਫਿਰ ਘਰ ਹੀ ਬੈਠਾਂਗੇ। ਹੁਣ ਕੀ ਕਰਨਾ ਜਿੰਦਰ ਕਾਨੂੰਨ ਨਹੀਂ ਵਾਪਸ ਹੋਣਗੇ।
ਹੋਇਆ ਨਾ।
ਇਹ ਤੇ ਪਰੇਸ਼ਾਨੀ ਹੈ ਨਾ, ਮਤਲਬ ਪਬਲਿਕ ਨੂੰ ਟੋਟਲੀ ਪਰੇਸ਼ਾਨੀ ਹੈ। ਮਤਲਬ ਹੈਰੈਸ ਕਰਨ ਦੀ ਗੱਲ ਹੈ, ਮਤਲਬ ਕਿਸੇ ਵੀ ਬੰਦੇ ਨੂੰ ਇਸ ਤਰ੍ਹਾਂ ਗਵਰਨਮੈਂਟ ਨੂੰ ਕਰਨਾ ਨਹੀਂ ਚਾਹੀਦਾ। ਮਤਲਬ ਦੇਖਣਾ ਚਾਹੀਦਾ ਆਪ ਤੇ ਚਲੋ ਕੋਈ ਵੀ ਹੈ, ਮਤਲਬ ਰੂਲ ਕੋਈ ਵੀ ਸੋਚ ਸਮਝ ਕੇ ਕੱਢਣਾ ਚਾਹੀਦਾ ਕਿ ਆਮ ਪਬਲਿਕ ਨੂੰ ਜੋ ਵੀ ਰੂਲ ਗਵਰਨਮੈਂਟ ਕੱਢਦੀ ਹੈ, ਪਬਲਿਕ ਨੂੰ ਹੀ ਪਰੇਸ਼ਾਨੀ ਆਉਂਦੀ ਹੈ ਔਰ ਗਵਰਨਮੈਂਟ ਦੇ ਕਿਸੇ ਬੰਦੇ ਨੂੰ ਪਰੇਸ਼ਾਨੀ ਆਉਣੀ ਨਹੀਂ ਹੈ। ਉਹਨਾਂ ਦੇ ਘਰ ਬੈਠੇ ਬੈਠੇ ਆਰਡਰ ਹੀ ਦੇਣੇ ਆ ਬਸ।
ਤੁਸੀਂ ਫੈਮਿਲੀ ਨਾਲ ਆ ਰਹੇ ਹੋ ਤਾਂ ਵੀ ਪਰੇਸ਼ਾਨੀ ਹੈ?
ਜੀ ਜੀ, ਉਹ ਤੇ ਹੈ ਹੀ ਹੈ, ਬੜੀ ਪਰੇਸ਼ਾਨੀ ਹੈ ਜੀ। ਫੈਮਿਲੀ ਨਾਲ ਆ, ਬੱਚੇ ਨਾਲ ਹੈ ਤੇ ਪਰੇਸ਼ਾਨੀ ਇਹ ਤਾਂ ਚਲੋ ਤੇਲ ਥੋੜ੍ਹਾ ਬਹੁਤਾ ਹੈ, ਚਲੋ ਅਸੀਂ ਟਿਕਾਣੇ ਪਹੁੰਚ ਜਾਂਗੇ, ਨਹੀਂ ਹੋਗੇ ਤਾਂ ਰਸਤੇ 'ਚ ਰੁਕ ਜਾਂਗੇ ਅਸੀਂ। ਅਸੀਂ ਤੇ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ। ਇਹ ਤੇ ਮਤਲਬ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਕਿ ਪਬਲਿਕ ਨੂੰ ਪਰੇਸ਼ਾਨ ਨਾ ਕਰਨ ਤੇ ਜਿਹੜੇ ਕਾਨੂੰਨ ਲਏ ਆਪਣੇ ਵਾਪਸ ਲੈਣ ਆਪਣੇ।
ਇਹ ਮੋਦੀ ਸਰਕਾਰ ਲੋਕਾਂ ਦਾ ਭੱਠਾ ਬਿਠਾਉਣ ਲੱਗੀ ਪਈ ਆ, ਜਿਹੜੇ ਕਿ ਕਾਨੂੰਨ ਲਿਆਈ ਜਾ ਰਹੀ ਆ। ਇੱਕ ਡਰਾਈਵਰ ਚਾਲਕ ਨੂੰ ਐਕਸੀਡੈਂਟ ਕੁਦਰਤੀ ਹੋ ਜਾਂਦਾ, ਉਹ ਜੇ ਮੌਕੇ ਤੋਂ ਨਹੀਂ ਭੱਜਦਾ ਤਾਂ ਉਹਨੂੰ ਇਹ ਪਬਲਿਕ ਲੋਕ ਕੁੱਟ-ਕੁੱਟ ਕੇ ਮਾਰ ਦਿੰਦੇ ਨੇ। ਉਹ ਆਪਦੀ ਜਾਨ ਬਚਾਉਣ ਦਾ ਮਾਰਾ ਹੀ ਇੱਥੋਂ ਆਪਦਾ ਮੌਕੇ ਤੋਂ ਫਰਾਰ ਹੁੰਦਾ ਗਾ। ਉਹਦੇ ਤੇ ਇਹਨੇ ਕਾਨੂੰਨ ਲਾਤਾ, ਉਹਨੂੰ 10 ਸਾਲ ਦੀ ਸਜ਼ਾ ਕਰਤੀ, 7 ਲੱਖ ਜੁਰਮਾਨਾ ਕਰਤਾ। ਇਹ ਕੋਈ ਚੰਗੀਆਂ ਗੱਲਾਂ ਨਹੀਂ, ਇਹ ਦੇਸ਼ ਨੂੰ ਪਿੱਛੇ ਲਿਜਾਣ ਵਾਲੀਆਂ ਗੱਲਾਂ ਕਰ ਰਿਹਾ ਮੋਦੀ ਸਰਕਾਰ। ਲੋਕਾਂ ਨੂੰ ਤਾਂ ਆਪਦਾ ਆਉਣ ਜਾਣ ਵਾਸਤੇ ਸਾਧਨਾਂ 'ਚ ਪੈਟਰੋਲ ਜ਼ਰੂਰ ਚਾਹੀਦਾ। ਜਦੋਂ ਸਟ੍ਰਾਈਕ ਹੋ ਗਈ, ਬੰਦ ਹੋ ਗਿਆ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਉਹ ਤਾਂ ਮਜਬੂਰੀ ਹੈ।
ਫਿਰ ਇਸ ਹਿਸਾਬ ਨਾਲ ਤਾਂ ਇੰਡੀਆ ਜਾਮ ਹੋ ਜਾਣਾ।
ਇਹ ਤਾਂ ਇੰਡੀਆ ਪੱਕਾ ਜਾਮ ਹੋਊ। ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਮੋਦੀ ਸਰਕਾਰ ਇਹ ਲੱਛਣਾਂ ਤੋਂ ਬਾਜ਼ ਆ ਜਾਵੇ, ਆਪਦਾ ਇਹ ਸਿੱਧਾ ਪੁੱਧਰਾ ਰਾਜ ਚਲਾਉਣ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਨਹੀਂ ਜੀ, ਮਾੜੇ ਦਿਨ ਨੇ ਇਹ, ਆਮ ਪਬਲਿਕ ਦੇ ਮਾੜੇ ਦਿਨ ਆਏ ਹੋਏ ਨੇ।
ਹਾਂ ਜੀ, ਤੁਹਾਡੇ ਸਾਹਮਣੇ ਹੀ ਹੈ, ਦੇਖੋ। ਹਾਂ, ਦਿੱਕਤ ਤਾਂ ਹੈ ਹੀ ਲੋਕਾਂ ਨੂੰ।
ਤੁਸੀਂ ਕਿੱਥੇ ਜਾਣਾ ਸੀ, ਹੁਣ ਕੀ ਮੁਸ਼ਕਲ ਆ?
ਮੈਂ ਤਾਂ ਮੋਹਾਲੀ ਜਾਣਾ ਸੀਗਾ। ਵੈਸੇ ਸਰਕਾਰਾਂ ਨੂੰ ਚਾਹੀਦਾ ਇਸ ਤਰ੍ਹਾਂ ਦਾ ਕੁਝ ਨਹੀਂ ਹੋਣਾ ਚਾਹੀਦਾ ਵੀ ਜਿਹਦੇ ਨਾਲ ਜਨਤਾ ਖੱਜਲ ਖੁਆਰ ਹੋਵੇ ਤੇ ਲੋਕਾਂ ਨੂੰ ਸਹੂਲਤ ਹੋਣੀ ਚਾਹੀਦੀ ਹੈ।
ਜਿਹੜਾ ਫੈਸਲਾ ਲਿਆ।
ਕਿਸ ਤਰ੍ਹਾਂ ਦੇਖਦੇ ਹੋ, ਇੱਕਦਮ ਹੜਤਾਲ ਕਰਤੀ, ਫੈਸਲਾ ਜਿਹੜਾ ਹੈਗਾ ਲਿਆ ਗਿਆ ਟਰੱਕ ਡਰਾਈਵਰਾਂ ਦੇ ਖਿਲਾਫ?
ਚਲੋ ਫਿਰ ਸਰਕਾਰ ਨੂੰ ਸਮਝੌਤਾ ਕਰਨਾ ਚਾਹੀਦਾ ਜੀ, ਨਾ ਕਿ ਲੋਕ ਇਸ ਗੱਲ ਨੂੰ ਦੇਖ ਕੇ ਹੈਰਾਨ ਹੋਣ।
ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਹੋਰ ਜੇ ਨਾ ਹੱਲ ਹੋਇਆ ਤਾਂ ਫਿਰ ਮੁਸ਼ਕਿਲ ਹੋਰ ਵੀ ਵੱਧ ਸਕਦੀ?
ਹਾਂ, ਫਿਰ ਉਹ ਤਾਂ ਮੁਸ਼ਕਲ ਤਾਂ ਹੈ ਹੀ। ਮੁਸ਼ਕਲ ਤਾਂ ਜੇ ਅਗਰ ਅੱਜ ਹੀ ਤੇਲ ਨਹੀਂ ਮਿਲਦਾ, ਕੱਲ ਹੋਰ ਲੰਮੀਆਂ ਲਾਈਨਾਂ ਹੋ ਜਾਣਗੀਆਂ। ਲੋਕਾਂ ਨੂੰ ਹਾਲੇ ਲੋਕਾਂ ਨੂੰ ਪਤਾ ਨਹੀਂ, ਜਦੋਂ ਸਾਰਿਆਂ ਨੂੰ ਪਤਾ ਲੱਗਿਆ ਹਰ ਇੱਕ ਆਦਮੀ ਲਾਈਨ 'ਚ ਖੜੂਗਾ। ਮਤਲਬ ਸ਼ਾਮ ਤੱਕ ਤਾਂ ਬਹੁਤ ਜ਼ਿਆਦਾ ਰਸ਼ ਹੋ ਜਾਣਾ। ਹਾਲੇ ਤਾਂ ਲੋਕਾਂ ਨੂੰ ਅੱਧੇ, ਹੁਣ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਤੇਲ ਦੀ ਪ੍ਰੋਬਲਮ ਹੈ। ਘਰੋਂ ਤਾਂ ਅਸੀਂ ਚੱਲੇ ਸੀ, ਮੋਹਾਲੀ ਜਾ ਰਹੇ ਹਾਂ, ਇੱਥੇ ਆ ਕੇ ਪਤਾ ਚੱਲਿਆ ਵੀ ਇੱਥੇ ਆਹ ਹਾਲ ਹੈ। ਅਸੀਂ ਤਾਂ ਕਿਹਾ ਤੇਲ ਪਵਾ ਲੈਂਦੇ ਹਾਂ, ਲੰਘ ਜਾਂਗੇ।
ਮੁਸ਼ਕਲ ਬਹੁਤ ਆ ਰਹੀ ਹੈ ਜੀ। ਟਰੱਕਾਂ ਦੀ ਹੜਤਾਲ ਕਾਰਨ ਪਿੱਛੋਂ ਮਾਲ ਬੰਦ ਕਰਤਾ ਜੀ। ਸਵੇਰ ਦੀ ਲੱਗੇ ਪਿਆ, ਹਾਹਾਕਾਰ ਮੱਚੀ ਪਈ ਹੈ। ਜਿਹੜੇ ਡਰਾਈਵਰਾਂ ਦੀ ਹੜਤਾਲ ਕਾਰਨ ਪਿੱਛੋਂ ਗਵਰਨਮੈਂਟ ਕੋਈ ਟਰੱਕ ਵੀ ਨਹੀਂ ਭਰਦਾ ਗਵਰਨਮੈਂਟ ਦਾ। ਜਿਹੜਾ ਡਰਾਈਵਰ ਟਰੱਕ ਭਰਦਾ ਜੀ, ਉਹਨੂੰ ਭਰਨੇ ਨਹੀਂ ਦੇ ਰਹੇ ਉੱਥੇ ਬਠਿੰਡੇ। ਸਾਡੀ ਗੱਡੀ, ਮੇਰਾ ਬੇਟਾ ਬਠਿੰਡੇ ਗਿਆ ਪਿਆ, ਸਵੇਰ ਦੀ ਮੈਂ ਫੋਨ ਕਰੀ ਜਾ ਰਿਹਾ, ਉਹ ਕਹਿੰਦਾ ਵੀ ਪਿੱਛੋਂ ਕੋਈ ਡਰਾਈਵਰ ਹੀ ਨਹੀਂ ਚੱਲ ਰਿਹਾ। ਤਾਂ ਕਰਕੇ ਜਿੰਨਾ ਸਾਡਾ ਡੀਜ਼ਲ ਪੈਟਰੋਲ ਸੀ, ਉਹ ਅਸੀਂ ਲੋਕਾਂ 'ਚ ਵੰਡ ਰਹੇ ਹਾਂ 100-100, 200-200 ਰੁਪਏ ਦਾ ਕਰਕੇ।
ਕਿੰਨਾ ਕੁ ਸਟਾਕ ਬਾਕੀ ਰਹਿ ਗਿਆ ਤੁਹਾਡੇ ਕੋਲ?
ਸਾਡੇ ਤਾਂ ਖਤਮ ਹੋ ਗਿਆ ਜੀ, ਡੀਜ਼ਲ ਵੀ ਡਰਾਈ ਹੋ ਗਿਆ, ਉਧਰ ਪੈਟਰੋਲ ਡਰਾਈ ਹੋਣ ਵਾਲਾ ਜੀ।
ਅੱਛਾ।
ਬਹੁਤ ਦੁਨੀਆ, ਥੋੜੇ ਸਮੇਂ ਰਸ਼ ਦੇਖੋ ਕਿੰਨਾ ਹੋ ਗਿਆ ਜੀ।
ਫਿਰ ਤਾਂ ਮੁਸ਼ਕਿਲ ਹੋਰ
ਅਸੀਂ ਹਾਂ 100 200 ਦਾ ਪਾਉਂਦੇ ਹਾਂ ਮੋਟਰਸਾਈਕਲ ਸਕੂਟਰਾਂ 'ਚ, 500 ਦਾ ਪਾਉਂਦੇ ਹਾਂ ਅਸੀਂ ਗੱਡੀਆਂ 'ਚ। ਜਿਹੜੀ ਕੋਈ ਐਮਰਜੈਂਸੀ ਲਈ ਆ ਕੇ ਕਹਿੰਦੇ ਸਾਨੂੰ 1000 ਦਾ ਪਾ ਦਿਓ, ਉਹਦੇ 1000 ਦਾ ਵੀ ਪਾ ਰਹੇ ਹਾਂ ਜੀ ਅਸੀਂ।
ਫਿਰ ਆਉਣ ਵਾਲੇ ਦਿਨਾਂ 'ਚ ਤਾਂ ਹੋਰ ਮੁਸ਼ਕਿਲ ਆ ਗਈ।
ਬਹੁਤ ਜ਼ਿਆਦਾ ਮੁਸ਼ਕਲ ਆ ਗਈ ਜੀ। ਸਾਡੇ ਤਾਂ ਆਪਣੀਆਂ ਗੱਡੀਆਂ 'ਚ ਹਾਲੇ ਪਵਾਉਣਾ ਸੀ ਤੇਲ, ਸਾਨੂੰ ਤਾਂ ਆਪ ਦਿੱਕਤ ਆ ਰਹੀ ਹੈ ਜੀ ਬਹੁਤ ਜ਼ਿਆਦਾ।